ਚੰਡੀਗੜ੍ਹ ਦੇ ਵਿੱਚ ਇੱਕ ਸੁਨਿਆਰੇ ਦੇ ਘਰੋਂ ਪੈਂਤੀ ਲੱਖ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਨਿੱਕਾ ਮੱਲ ਬਾਬੂ ਰਾਮ ਜਵੈਲਰਸ ਦੇ ਮਾਲਕ ਕਮਲ ਜੈਨ ਦੇ ਘਰੋਂ ਇਹ ਚੋਰੀ ਹੋਈ ਹੈ, ਜਿਸ ਵਿੱਚ ਪੱਚੀ ਲੱਖ ਦਾ ਚਾਂਦੀ ਦਾ ਡਿਨਰ ਸੈੱਟ ਸ਼ਾਮਲ ਹੈ। ਨੌਕਰ ਤੇ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਚੋਰੀ ਹੋਈ ਹੈ, ਚੋਰੀ ਨੂੰ ਅੰਜਾਮ ਦੇਣ ਵਾਲਾ ਘਰ ਦਾ ਭੇਤੀ ਸੀ। ਪਿਛਲੇ ਦਰਵਾਜ਼ੇ ਨੂੰ ਤੋੜ ਕੇ ਚੋਰ ਘਰ ਅੰਦਰ ਦਾਖਲ ਹੋਇਆ ਸੀ। ਚੰਡੀਗੜ੍ਹ ਦਾ ਇਹ ਮਾਮਲਾ, ਇੱਕ ਸੁਨਿਆਰੇ ਦੇ ਘਰੋਂ ਪੈਂਤੀ ਲੱਖ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਨਿੱਕਾ ਮੱਲ ਬਾਬੂ ਰਾਮ ਜਵੈਲਰਸ ਦੇ ਮਾਲਕ ਕਮਲ ਜੈਨ ਦੇ ਘਰੋਂ ਇਹ ਚੋਰੀ ਹੋਈ ਹੈ। ਸ਼ਵੇਤਾ ਸ਼ਰਮਾ ਏਬੀਪੀ ਸਾਂਝਾ ਪੱਤਰਕਾਰ ਸਾਡੇ ਨਾਲ ਜੁੜੀ ਹੋਈ ਹੈ। ਸ਼ਵੇਤਾ, ਨੌਕਰ ਤੇ ਸ਼ੱਕ ਜਤਾਇਆ ਜਾ ਰਿਹਾ ਹੈ, ਪਰ ਹੁਣ ਤੱਕ ਦੀ ਪੁਲਿਸ ਜਾਂਚ ਕੀ ਸਾਹਮਣੇ ਆਇਆ ਹੈ?
ਅਜੇ ਤੱਕ ਨੌਕਰ ਤੇ ਸ਼ੱਕ ਜਤਾਇਆ ਜਾ ਰਿਹਾ, ਜਿਹੜਾ ਕਿ ਪਿਛਲੇ ਦੋ ਸਾਲਾਂ ਤੋਂ ਕਮਲ ਜੈਨ ਦੇ ਘਰ ਕੰਮ ਕਰ ਰਿਹਾ ਸੀ। ਉਸ ਤੋਂ ਪਹਿਲਾਂ ਵੀ ਪੱਚੀ ਪੱਚੀ ਲੱਖ ਦੀ ਵੱਖ-ਵੱਖ ਚੋਰੀਆਂ ਵਿੱਚ ਇਹਦਾ ਹੱਥ ਸੀਗਾ ਤੇ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਮਲ ਜੈਨ ਜਿਹੜੇ ਹਾਰਟ ਪੇਸ਼ੈਂਟ ਹੈ ਤੇ ਜਿਹੜਾ ਨੌਕਰ ਸੀ ਉਹਨਾਂ ਨੂੰ ਨਵਾਉਣ ਵਿੱਚ ਤੇ ਬਾਕੀ ਸਾਰੇ ਕੰਮ ਕਰਨ ਵਿੱਚ ਮਦਦ ਕਰਦਾ ਸੀ, ਤੇ ਇਹੋ ਜਿਹੇ ਕੰਮ ਲਈ ਕੋਈ ਹੋਰ ਨੌਕਰ ਨਹੀਂ ਮਿਲ ਰਿਹਾ ਸੀ, ਜਿਸ ਦੇ ਚਲਦੇ ਅਜੇ ਵੀ ਇਹ ਨੌਕਰ ਕੰਮ ਕਰਦਾ ਜਾ ਰਿਹਾ ਸੀ। ਐਸੀ ਬਿਨਾਂ ਤੇ ਇਸ ਸਾਰੇ ਗੱਲਬਾਤ ਤੇ ਤੇ ਜਿਹੜੇ ਹੈਂਡ ਪ੍ਰਿੰਟਸ ਪੁਲਿਸ ਨੂੰ ਮੌਕੇ ਤੇ ਮਿਲੇ ਆ, ਉਸ ਦੇ ਬਿਨਾਂ ਤੇ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਹਦੇ ਵਿੱਚੋਂ ਇਹ ਜਿਹੜਾ ਨੌਕਰ ਹੈ ਜਿਹੜਾ ਪਿਛਲੇ ਦੋ ਸਾਲਾਂ ਤੋਂ ਕੰਮ ਕਰ ਰਿਹਾ ਸੀ ਕਮਲ ਜੈਨ ਦੇ ਘਰ, ਉਹਨੂੰ ਵੀ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ ਸ਼ਵੇਤਾ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ ਦੇ ਵਿੱਚ ਕਿਸੇ ਦੀ?
ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ, ਅਜੇ ਪੁੱਛਗਿੱਛ ਚੱਲ ਰਹੀ ਹੈ ਤੇ ਹੈਂਡ ਪ੍ਰਿੰਟਸ ਜਿਹੜੇ ਕਲੈਕਟ ਕੀਤੇ ਗਏ ਆ ਮੌਕੇ ਤੋਂ, ਉਹਨਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ।
ਜੀ।